ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ, ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ, ਸਿਨੇਮੇ ਦਾ ਨੁਕਸਾਨ ਕਰ ਰਹੇ ਹੋ। ਫਿਲਮਾਂ ਨੂੰ ਤੁਸੀਂ ਇੱਥੇ ਦੇਖਦੇ ਹੋ ਨਾ, ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ, ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ। ਇਹਦੇ ਲਈ ਐਪਰੀਸ਼ੀਏਟ ਵੀ ਕਰਦਾ ਗਿੱਪੀ ਨੂੰ ਔਰ ਮੈਂ thanks ਵੀ ਕਹਿੰਦਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵੀ ਸਿਖਾ ਰਹੇ ਹੋ। ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ। ਓਨੈਸਟਲੀ ਕਹਿਣਾ, ਪੂਰੀ ਇੰਡਸਟਰੀ ਇੱਥੇ ਬੈਠੀ ਹੈ, ਲੋਕਾਂ ਨੇ ਬਹੁਤ ਕੁਝ ਕਹਿੰਦੇ ਨੇ ਕਿ ਫਾਸਟ ਚੱਲ ਜਾਂਦਾ ਬਈ ਇਹ ਤਾਂ ਬਿਜ਼ਨਸ ਲਈ ਆਹ ਕਰਦਾ, ਉਹ ਕਰਦਾ। ਮੈਂ ਅੱਜ ਸਾਰਿਆਂ ਨੂੰ ਕਹਿਣਾ, ਸਿੱਖੋ ਜ਼ਰੂਰ, ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ, ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ, ਸਿਨੇਮੇ ਦਾ ਨੁਕਸਾਨ ਕਰ ਰਹੇ ਹੋ। ਸਿਨੇਮਾ ਬਣਾਓ, ਅੱਛੀਆਂ ਫਿਲਮਾਂ ਬਣਾਓ, ਅੱਛੇ ਕੰਟੈਂਟ ਤੇ ਕੰਮ ਕਰੋ, ਪਰ ਉਹਦਾ ਪੰਜਾਹ ਪਰਸੈਂਟ ਪਾਰਟ ਬਿਜ਼ਨਸ ਹੁੰਦਾ ਹੈ। ਅੱਜ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੂੰ ਤੁਸੀਂ ਇੱਥੇ ਦੇਖਦੇ ਹੋ ਨਾ, ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ, ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ। ਔਰ ਮੈਂ ਇਹਦੇ ਲਈ ਐਪਰੀਸ਼ੀਏਟ ਵੀ ਕਰਦਾ ਗਿੱਪੀ ਨੂੰ ਔਰ ਮੈਂ thanks ਵੀ ਕਹਿੰਦਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵੀ ਸਿਖਾ ਰਹੇ ਹੋ। ਸੋ ਵਪਾਰ ਤੋਂ ਇਲਾਵਾ ਜੇ ਹੁਣ ਮੈਂ ਗੱਲ ਕਰਾਂ ਇਸ ਫਿਲਮ ਦੀ, ਸਾਡੀ ਐਸੋਸੀਏਸ਼ਨ ਵੈਸੇ ਤਾਂ ਬਹੁਤ ਪੁਰਾਣੀ ਹੈ, ਪਰ ਅਰਦਾਸ ਅਰਦਾਸ ਕਰਾਂ, ਅਰਦਾਸ ਸਰਬੱਤ ਦੇ ਭਲੇ ਦੀ, ਇਹ ਸਾਰੀਆਂ ਤੁਸੀਂ ਦੇਖੀਆਂ। ਸਾਡੀ ਇੱਕ ਡਿਫਰੈਂਟ ਤਰ੍ਹਾਂ ਦੀ ਇੱਕ ਐਸੋਸੀਏਸ਼ਨ ਹੈ। ਜਦੋਂ ਅਸੀਂ ਪੰਜਾਬ ਦੇ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ, ਸਾਡਾ ਇੱਕ ਅਲੱਗ ਤਰ੍ਹਾਂ ਦਾ ਬੌਂਡ ਹੈ ਕਿ ਅਸੀਂ ਪੰਜਾਬੀ ਲਈ ਇਸ ਤਰ੍ਹਾਂ ਦਾ ਕੰਮ ਕਰਨਾ ਹੈ। ਸੋ ਉਸ ਕੜੀ ਦੇ ਵਿੱਚ ਅਕਾਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਹੰਬਲ ਮੋਸ਼ਨ ਪਿਕਚਰ ਦੀ, ਔਰ ਬਟ ਆਬਵੀਅਸ ਸਾਡੀ ਵੀ ਪ੍ਰਾਪਤੀ ਹੈ ਉਹਦੇ ਨਾਲ ਹੀ ਕਿ ਜਦੋਂ ਧਰਮਾ ਪ੍ਰੋਡਕਸ਼ਨ ਸਾਡੇ ਨਾਲ ਜੁੜਦੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ। ਤੁਸੀਂ ਸਾਰੇ ਜ਼ਿੰਦਾਬਾਦ ਹੋ, ਪੰਜਾਬੀ ਸਿਨੇਮਾ ਹਮੇਸ਼ਾ ਜ਼ਿੰਦਾਬਾਦ ਰਹੇ। ਬਹੁਤ ਸ਼ੁਕਰੀਆ ਜੀ, thank you ਜੀ, thank you. ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ, ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ, ਸਿਨੇਮੇ ਦਾ ਨੁਕਸਾਨ ਕਰ ਰਹੇ ਹੋ। ਫਿਲਮਾਂ ਨੂੰ ਤੁਸੀਂ ਇੱਥੇ ਦੇਖਦੇ ਹੋ ਨਾ, ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ, ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ। ਇਹਦੇ ਲਈ ਐਪਰੀਸ਼ੀਏਟ ਵੀ ਕਰਦਾ ਗਿੱਪੀ ਨੂੰ ਔਰ ਮੈਂ thanks ਵੀ ਕਹਿੰਦਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵੀ ਸਿਖਾ ਰਹੇ ਹੋ। ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ। ਓਨੈਸਟਲੀ ਕਹਿਣਾ, ਪੂਰੀ ਇੰਡਸਟਰੀ ਇੱਥੇ ਬੈਠੀ ਹੈ, ਲੋਕਾਂ ਨੇ ਬਹੁਤ ਕੁਝ ਕਹਿੰਦੇ ਨੇ ਕਿ ਫਾਸਟ ਚੱਲ ਜਾਂਦਾ ਬਈ ਇਹ ਤਾਂ ਬਿਜ਼ਨਸ ਲਈ ਆਹ ਕਰਦਾ, ਉਹ ਕਰਦਾ। ਮੈਂ ਅੱਜ ਸਾਰਿਆਂ ਨੂੰ ਕਹਿਣਾ, ਸਿੱਖੋ ਜ਼ਰੂਰ, ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ, ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ, ਸਿਨੇਮੇ ਦਾ ਨੁਕਸਾਨ ਕਰ ਰਹੇ ਹੋ। ਸਿਨੇਮਾ ਬਣਾਓ, ਅੱਛੀਆਂ ਫਿਲਮਾਂ ਬਣਾਓ, ਅੱਛੇ ਕੰਟੈਂਟ ਤੇ ਕੰਮ ਕਰੋ, ਪਰ ਉਹਦਾ ਪੰਜਾਹ ਪਰਸੈਂਟ ਪਾਰਟ ਬਿਜ਼ਨਸ ਹੁੰਦਾ ਹੈ। ਅੱਜ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੂੰ ਤੁਸੀਂ ਇੱਥੇ ਦੇਖਦੇ ਹੋ ਨਾ, ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ, ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ।
ਔਰ ਮੈਂ ਇਹਦੇ ਲਈ ਐਪਰੀਸ਼ੀਏਟ ਵੀ ਕਰਦਾ ਗਿੱਪੀ ਨੂੰ, ਔਰ ਮੈਂ thanks ਵੀ ਕਹਿੰਦਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵੀ ਸਿਖਾ ਰਹੇ ਹੋ। ਸੋ ਵਪਾਰ ਤੋਂ ਇਲਾਵਾ ਜੇ ਹੁਣ ਮੈਂ ਗੱਲ ਕਰਾਂ ਇਸ ਫਿਲਮ ਦੀ, ਸਾਡੀ ਐਸੋਸੀਏਸ਼ਨ ਵੈਸੇ ਤਾਂ ਬਹੁਤ ਪੁਰਾਣੀ ਹੈ, ਪਰ ਅਰਦਾਸ ਅਰਦਾਸ ਕਰਾਂ, ਅਰਦਾਸ ਸਰਬੱਤ ਦੇ ਭਲੇ ਦੀ, ਇਹ ਸਾਰੀਆਂ ਤੁਸੀਂ ਦੇਖੀਆਂ। ਸਾਡੀ ਇੱਕ ਡਿਫਰੈਂਟ ਤਰ੍ਹਾਂ ਦੀ ਇੱਕ ਐਸੋਸੀਏਸ਼ਨ ਹੈ। ਜਦੋਂ ਅਸੀਂ ਪੰਜਾਬ ਦੇ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ, ਸਾਡਾ ਇੱਕ ਅਲੱਗ ਤਰ੍ਹਾਂ ਦਾ ਬੌਂਡ ਹੈ ਕਿ ਅਸੀਂ ਪੰਜਾਬੀ ਲਈ ਇਸ ਤਰ੍ਹਾਂ ਦਾ ਕੰਮ ਕਰਨਾ ਹੈ। ਸੋ ਉਸ ਕੜੀ ਦੇ ਵਿੱਚ ਅਕਾਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਹੰਬਲ ਮੋਸ਼ਨ ਪਿਕਚਰ ਦੀ, ਔਰ ਬਟ ਆਬਵੀਅਸ ਸਾਡੀ ਵੀ ਪ੍ਰਾਪਤੀ ਹੈ ਉਹਦੇ ਨਾਲ ਹੀ ਕਿ ਜਦੋਂ ਧਰਮਾ ਪ੍ਰੋਡਕਸ਼ਨ ਸਾਡੇ ਨਾਲ ਜੁੜਦੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ। ਤੁਸੀਂ ਸਾਰੇ ਜ਼ਿੰਦਾਬਾਦ ਹੋ, ਪੰਜਾਬੀ ਸਿਨੇਮਾ ਹਮੇਸ਼ਾ ਜ਼ਿੰਦਾਬਾਦ ਰਹੇ। ਬਹੁਤ ਸ਼ੁਕਰੀਆ ਜੀ, thank you ਜੀ, thank you.